ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਚੈਨਲ ਤੇ ਪਹਿਲੀ ਵਾਰੀ ਆਏ ਤਾਂ ਮੇਕ ਸ਼ੋਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਚਲੋ ਸ਼ੁਰੂ ਕਰਦੇ ਹਾਂ ਇਹਦੀ ਵੀਡੀਓ ਨੂੰ ਵਿਦਆਊਟ ਵੇਸਟਿੰਗ ਐਨੀ ਟਾਈਮ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਵੀ ਕਿਵੇਂ ਕੈਨੇਡਾ ਦੇ ਜਿਹੜੇ ਮੋਸਟ ਆਫ the college ਜਾਂ ਯੂਨੀਵਰਸਿਟੀਜ਼ ਨੇ, ਉਹਨਾਂ ਦਾ ਮੋਟਿਵ ਇਸ ਵੇਲੇ ਸਿਰਫ ਬੱਚਿਆਂ ਦੀਆਂ ਜੇਬਾਂ ਚੋਂ ਪੈਸੇ ਕੱਢਣਾ ਰਹਿ ਗਿਆ, ਨਾ ਕਿ ਉਹਨਾਂ ਨੂੰ ਐਜੂਕੇਸ਼ਨ ਪ੍ਰੋਵਾਈਡ ਕਰਨਾ। ਸਾਰੇ ਕਾਲਜਸ ਦੀ ਨਹੀਂ ਗੱਲ ਕਰ ਰਿਹਾ, ਬਸ ਮੋਸਟ ਆਫ the colleges ਦੀ ਗੱਲ ਕਰ ਰਿਹਾ। ਤੇ ਹੁਣ ਇਹਦੇ ਵਿੱਚ ਮੰਨੇ ਪਰਮੰਨੇ ਕਾਲਜਸ ਵੀ ਨੇ, ਜਿਹੜੇ ਸੋ ਕਾਲਡ ਵਧੀਆ ਕਾਲਜਸ ਸੀਗੇ, ਜਿਨ੍ਹਾਂ ਨੂੰ ਆਪਾਂ ਕਹੀਦਾ ਸੀ ਹਾਂ ਵੀ ਇਹ ਰੈਪਿਊਟਿਡ ਕਾਲਜ ਨੇ, ਇਹਨਾਂ ਦਾ ਵਧੀਆ ਨਾਮ ਆ, ਵਧੀਆ ਐਜੂਕੇਸ਼ਨ ਪ੍ਰੋਵਾਈਡ ਕਰਦੇ ਆ, ਵਰਥ it ਇੱਥੇ ਪੜ੍ਹਨਾ, ਉਹ ਵੀ ਅੱਜ ਦੀ ਡੇਟ 'ਚ ਇੱਦਾਂ ਕਰ ਰਹੇ ਨੇ। ਇੱਕ ਬੱਚੇ ਦੀ ਗੱਲ ਨਹੀਂ, ਇੱਥੇ ਕਿੰਨਿਆਂ ਬੱਚਿਆਂ ਦੀ ਗੱਲ ਆ ਜਿਹੜੇ ਕਿ ਵੱਖ-ਵੱਖ ਕਾਲਜਸ 'ਚ ਪੜ੍ਹ ਰਹੇ ਆ। ਠੀਕ ਆ, ਹੁਣ ਮੈਂ ਨਾਮ ਕੀ ਲਵਾਂ ਕਾਲਜ ਦਾ, ਤੁਹਾਨੂੰ ਪਤਾ ਹੀ ਆ ਆਲਮੋਸਟ ਜਿਹੜੇ ਸੇਮ ਹੀ ਕਾਲਜ ਆ ਇੱਥੇ, ਖਾਸ ਕਰਕੇ ਆਪਣੇ GTA ਦੇ ਵਿੱਚ, ਹਨਾ। ਤੇ ਉਹ ਸਾਰੇ ਕਾਲਜਾਂ ਦੇ ਵਿੱਚ ਵੱਖ-ਵੱਖ ਬੱਚਿਆਂ ਨੂੰ ਮੈਂ ਪੁੱਛਿਆ, ਉਹਨਾਂ ਨਾਲ ਗੱਲ ਕੀਤੀ, ਈਵਨ ਦੋ ਇਹ ਸੇਮ ਚੀਜ਼ ਮੇਰੇ ਨਾਲ ਵੀ ਹੋ ਰਹੀ ਹੈ ਇਸ ਟਾਈਮ ਤੇ। ਤੇ ਬਿਨਾਂ ਮਤਲਬ ਤੋਂ ਕਾਲਜਸ ਫੀਸ ਵਧਾ ਰਹੇ ਆ, ਇੱਕ ਇੱਕ ਵਾਰੀ ਨਹੀਂ, ਦੋ ਦੋ ਵਾਰੀ। ਠੀਕ ਆ, ਮੇਰੇ ਨਾਲ ਖੁਦ ਨਾਲ ਐਕਸਪੀਰੀਅੰਸ ਹੋਇਆ, ਪਹਿਲਾਂ ਇੱਕ ਵਾਰੀ ਫੀਸ ਵਧਾਈ, ਉਸ ਤੋਂ ਬਾਅਦ ਫਿਰ ਦੁਬਾਰਾ ਵਧਾਈ, ਦੋ ਵਾਰੀ ਫੀਸ ਵਧਾਈ। ਜਿਹੜੀ 82, 8300 ਫੀਸ ਸੀਗੀ, ਉਹਨੂੰ ਵਧਾ ਕੇ 96 ਕਿ 9700 ਫੀਸ ਕਰਤੀ, ਸਿੱਧਾ $1500 ਫੀਸ ਵਧਾਤੀ ਬਿਨਾਂ ਮਤਲਬ ਤੋਂ। ਇਹਨਾਂ ਨੂੰ ਜੇ ਪੁੱਛਿਆ ਜਾਵੇ ਤਾਂ ਇਹਨਾਂ ਕੋਲ ਕੋਈ ਉਹਦਾ ਐਸ ਕੋਈ ਜਵਾਬ ਵੀ ਹੈ ਨਹੀਂਗਾ ਵੀ ਕਾਹਦੀ ਫੀਸ ਵਧਾਈ। ਸੋ ਕਾਲਡ ਲਿਖਤਾ ਵੀ ਕੰਪਲਸਰੀ ਫੀਸ ਇੱਦਾਂ ਕਰਕੇ ਲਿਖਤਾ, ਉਹਦਾ ਇਹਨਾਂ ਕੋਲ ਕੋਈ ਜਵਾਬ ਨਹੀਂ। ਜਿਹਦੇ ਕੋਲ ਪੁੱਛਣ ਜਾਓ, ਕਹਿ ਦਿੰਦਾ ਵੀ ਸਾਡਾ ਡਿਪਾਰਟਮੈਂਟ ਹੀ ਹੈ ਨਹੀਂ, ਅੱਗੇ ਗੱਲ ਕਰੋ। ਅੱਗੇ ਗੱਲ ਕਰੋ, ਕਹਿੰਦਾ ਵੀ ਸਾਨੂੰ ਇਸ ਬਾਰੇ ਕੁਝ ਪਤਾ ਹੀ ਨਹੀਂ। ਸਟੂਡੈਂਟ ਜਾਣ ਤੇ ਕਿਹਦੇ ਕੋਲ ਜਾਣ? ਹਰ ਸਟੂਡੈਂਟ ਇੰਨੇ ਜੋਗਾ ਨਹੀਂ ਹੁੰਦਾ ਵੀ ਅੱਗੋਂ ਸਵਾਲ ਜਵਾਬ ਇਹਨਾਂ ਨੂੰ ਕਰੇ ਹੈਗਾ, ਕਿਉਂਕਿ ਹਰ ਸਟੂਡੈਂਟ ਦੇ ਮਨ 'ਚ ਡਰ ਹੁੰਦਾ ਵੀ ਯਾਰ ਕੱਲ੍ਹ ਨੂੰ ਸਾਡੇ ਤੇ ਕੋਈ ਐਕਸ਼ਨ ਨਾ ਆ ਜਾਵੇ। ਹਰ ਸਟੂਡੈਂਟ ਇੱਥੇ ਡਰਿਆ ਨਾ, ਉਹਨਾਂ ਤੋਂ ਪਹਿਲਾਂ ਹੀ ਕੰਮ ਹੈ ਨਹੀਂ, ਉੱਤੋਂ ਇਹ ਉਹਨਾਂ ਦੀਆਂ ਜੇਬਾਂ 'ਚੋਂ ਪੈਸੇ ਕੱਢਣ ਨੂੰ ਫਿਰ ਰਹੇ ਆ। ਇੱਥੇ ਇੱਕ ਕਾਲਜ ਨਹੀਂ, ਸਾਰੇ ਕਾਲਜਸ ਆਲਮੋਸਟ ਇੱਦਾਂ ਕਰ ਰਹੇ ਆ। ਇਹਨਾਂ ਨੂੰ ਸਿਰਫ ਬੱਚਿਆਂ ਦੀਆਂ ਜੇਬਾਂ 'ਚੋਂ ਪੈਸੇ ਕੱਢਣ ਦਾ ਮਤਲਬ ਆ, that's it, ਹੋਰ ਕੁਝ ਨਹੀਂ। ਸੋ ਕੋਈ ਵੀ ਵੀਰ ਭੈਣ ਆ ਰਿਹਾ ਆ, ਉਹ ਜੇ ਕਾਲਜ ਤੁਸੀਂ ਚੂਜ਼ ਕਰ ਰਹੇ ਹੋ, ਵਾਈਜ਼ਲੀ ਚੂਜ਼ ਕਰਿਓ। ਜੇ ਕੋਈ ਤੁਹਾਡਾ ਪਹਿਲਾਂ ਹੀ ਉੱਥੇ ਹੈਗਾ ਆ ਨੋਨ 'ਚ, ਤੁਹਾਡਾ ਕੋਈ ਫਰੈਂਡ, ਤੁਹਾਡਾ ਕੋਈ ਭੈਣ ਭਰਾ, ਉਹਨਾਂ ਨਾਲ ਸਾਰੀ ਗੱਲ ਕਰ ਲਿਓ ਵੀ ਭਾਈ ਜੇ ਤੇਰੇ ਵਾਲਾ ਕਾਲਜ 'ਚ ਵਧੀਆ ਸਿਸਟਮ ਆ, ਕੀ ਆ ਤੇਰੇ ਕਾਲਜ ਦੇ ਵਿੱਚ, ਕਿਵੇਂ ਆ ਸਭ ਕੁਝ, ਕੀ ਇੱਦਾਂ ਕਰਦੇ ਤਾਂ ਨਹੀਂ, ਬੱਚਿਆਂ ਨੂੰ ਲੁੱਟਦੇ ਤਾਂ ਨਹੀਂ, ਬਿਨਾਂ ਮਤਲਬ ਤੋਂ ਫੇਲ ਤਾਂ ਨਹੀਂ ਕਰਦੇ। ਫੇਲ ਵੀ ਬੜੇ ਬੜੇ ਕਾਲਜ ਇੱਦਾਂ ਦੇ ਜਿਹੜੇ ਬਿਨਾਂ ਮਤਲਬ ਤੋਂ ਫੇਲ ਕਰਦੇ, ਜਸਟ because ਕਿ ਬੱਚਿਆਂ ਦੀ ਸਪਲੀ ਆਊਗੀ ਤਾਂ ਉਹਨਾਂ ਤੋਂ ਪੈਸੇ ਕਢਾਊਗੇ। ਇਹ ਵੀ ਕਰਦੇ ਕਈ ਕਾਲਜ, ਇੰਨੇ ਘਟੀਆ ਕੰਮ ਵੀ ਕਰ ਰਹੇ ਆ, ਜਸਟ because ਉਹਨਾਂ ਨੂੰ ਪਤਾ ਵੀ ਹੁਣ ਅੱਗੇ ਬੱਚੇ ਘੱਟ ਆਉਣੇ ਆ, ਕਿ ਸਰਕਾਰ ਨੇ ਹੁਣ ਬੱਚਿਆਂ ਨੂੰ ਸਟੱਡੀ ਪਰਮਿਟ ਘੱਟ ਅਲਾਓ ਕਰਨੇ ਆ, ਤੇ ਇਹਨਾਂ ਨੂੰ ਆ ਵੀ ਹੁਣ ਇਹੀ ਬੱਚੇ ਇਹਨਾਂ ਤੋਂ ਜਿੰਨਾ ਪ੍ਰੋਫਿਟ ਕੱਢ ਸਕਦੇ ਆ। ਸਾਡੇ ਕਾਲਜ ਵਾਲੇ ਵੀ ਘੱਟ ਨਹੀਂ, ਇੱਕ ਵਾਰੀ ਤਾਂ ਫੀਸ ਲਈ ਲਈ ਵੱਧ, ਹੁਣ ਦੂਜੀ ਵਾਰੀ ਫੇਰ ਫੀਸ ਵਧਾਤੀ ਬਿਨਾਂ ਮਤਲਬ ਤੋਂ। ਇੱਕ ਸਮੈਸਟਰ ਦੀ ਫੀਸ ਦੂਜੀ ਵਾਰੀ ਵਧਾਈ, ਐਤਕੀ $475 ਵਧਾਤੀ। ਇਹਨਾਂ ਨੂੰ ਕੋਈ ਪੁੱਛਿਆ, ਅੱਜ ਮੈਂ ਜਾ ਕੇ ਪੁੱਛ ਕੇ ਆਇਆ, ਇਹਨਾਂ ਕੋਲ ਕੋਈ ਜਵਾਬ ਨਹੀਂ ਸੀ, ਚੁੱਪ ਸੀ। ਕਹਿੰਦੇ ਵੀ ਸਾਨੂੰ ਨਹੀਂ ਪਤਾ, ਸਾਡਾ ਡਿਪਾਰਟਮੈਂਟ ਨਹੀਂ। ਅਗਲੇ ਬੰਦੇ ਤੋਂ ਗਿਆ, ਕਹਿੰਦਾ ਸਾਡਾ ਡਿਪਾਰਟਮੈਂਟ ਨਹੀਂ। ਕੌਣ ਆ ਇਹਦਾ ਜਵਾਬ, ਕੌਣ ਇਹਦਾ ਦਊਗਾ? ਉੱਥੇ ਪੰਜਾਬ 'ਚ ਆਪਾਂ ਸਾਰੇ ਕਹਿ ਦਿੰਦੇ ਆ ਵੀ ਬਈ ਨਹੀਂ, ਕੈਨੇਡਾ 'ਚ ਤਾਂ ਸਿਸਟਮ ਵੀ ਬਹੁਤ ਵਧੀਆ, ਇੱਦਾਂ ਕੋਈ ਲੁੱਟ ਖੋਹ ਨਹੀਂ ਕਰਦਾ, ਉੱਥੇ ਇੱਦਾਂ ਨਹੀਂ ਹੈਗਾ, ਹਨਾ, ਵੀ ਆਪਣੇ ਆਪਣੇ ਦਿਮਾਗ ਦੇ ਵਿੱਚ ਇਮੇਜ ਬਣੀ ਹੈ ਕਿ ਇਹ ਤਾਂ ਜੰਨਤ ਆ। ਬਟ ਜਿਹੜੇ ਇੱਥੇ ਰਹਿੰਦੇ ਉਹਨਾਂ ਨੂੰ ਇਹ ਗੱਲ ਦਾ ਪਤਾ, ਬਟ ਇਹ ਹਰ ਇੱਕ ਜਣਾ ਕੋਈ ਦੱਸ ਕੇ ਰਾਜੀ ਨਹੀਂ ਹੈਗਾ। ਕੈਨੇਡਾ 'ਚ ਵੀ ਇਹ ਸਾਰੇ ਕੰਮ ਹੁੰਦੇ ਆ।
ਜੇ ਤੁਹਾਨੂੰ ਪਤਾ ਹੋਵੇ, ਪਰ ਹਰ ਬੰਦਾ ਇਸ ਬਾਰੇ ਤੁਹਾਨੂੰ ਦੱਸੂਗਾ ਨਹੀਂ। ਬਹੁਤੇ ਬੱਚੇ ਸਹਿਮੇ ਹੋਏ ਆ, ਉਹ ਇਸ ਬਾਰੇ ਗੱਲ ਕਰਕੇ ਨਹੀਂ ਰਾਜੀ। ਇਹਨਾਂ ਨੂੰ ਬਹੁਤ ਚੰਗੀ ਤਰ੍ਹਾਂ ਪਤਾ ਵੀ ਕੋਈ ਵੀ ਸਟੂਡੈਂਟ ਇੰਨਾ ਦਮ ਨਹੀਂ ਰੱਖਦਾ ਵੀ ਉਹ ਜਾ ਕੇ ਇਹਨਾਂ ਦੇ ਖਿਲਾਫ ਕੋਈ ਕੇਸ ਲੜੇ ਜਾਂ ਇਹਨਾਂ ਦੇ ਖਿਲਾਫ ਕੋਈ ਐਕਸ਼ਨ ਲਵੇ। ਤਾਂ ਕਰਕੇ ਇਹਨਾਂ ਦੇ ਮਨ 'ਚ ਜੋ ਆਉਂਦਾ ਹੈ ਉਹ ਕਰਦੇ ਆ, ਜੋ ਵੀ ਇਹ ਕਰ ਸਕਦੇ, ਜਿਸ ਹੱਦ ਤੱਕ ਵੀ ਇਹ ਗਿਰ ਸਕਦੇ ਆ, ਇਹ ਗਿਰਦੇ ਆ, ਠੀਕ ਆ। ਜਿਸ ਹੱਦ ਤੱਕ ਵੀ ਇਹ ਲੁੱਟ ਸਕਦੇ ਆ, ਇਹ ਲੁੱਟਣ ਦੀ ਕੋਸ਼ਿਸ਼ ਕਰਦੇ ਆ। ਇਹਨਾਂ ਨੂੰ ਪਤਾ ਵੀ ਅੱਗੋਂ ਕਿਸੇ ਨੇ ਬੋਲਣਾ ਤਾਂ ਹੈ ਨਹੀਂ, ਕਿਸੇ ਵੀ ਸਟੂਡੈਂਟ ਨੇ ਅੱਗੋਂ ਬੋਲਣਾ ਤਾਂ ਹੈ ਨਹੀਂ, ਤਾਂ ਫਿਰ ਇਹ ਆਪਣੇ ਵੱਲੋਂ ਸਭ ਕੁਝ ਕਰਦੇ ਜਿੰਨਾ ਵੀ ਇਹ ਕਰ ਸਕਦੇ ਆ। ਕੋਈ ਵੀਰ ਭੈਣ ਜਿਹੜਾ ਕੈਨੇਡਾ ਤੋਂ ਮੈਨੂੰ ਦੇਖਦਾ ਹੋਵੇ, ਜਿਹਨੂੰ ਲਾਅ ਬਾਰੇ ਥੋੜ੍ਹੀ ਜਿਹੀ ਵੀ ਨੌਲੇਜ ਹੋਵੇ, ਤਾਂ ਮੈਨੂੰ ਜ਼ਰੂਰ ਦੱਸਿਓ ਹੈਗਾ ਕਮੈਂਟ ਕਰਕੇ, ਜਾਂ ਮੈਂ ਥੱਲੇ ਆਪਣੀ ਆਈਡੀ ਮੈਂਸ਼ਨ ਕਰ ਦਿੰਦਾ ਕਿ ਆਪਾਂ ਇਸ ਚੀਜ਼ ਦੇ ਅਗੇਂਸਟ ਕਿਵੇਂ ਬੋਲ ਸਕਦੇ, ਕੀ ਕੁਝ ਕਰ ਸਕਦੇ ਜਾਂ ਨਹੀਂ। ਬਹੁਤ ਹੱਦ ਤੱਕ ਇਹ ਸਟੂਡੈਂਟਸ ਨੂੰ ਲੁੱਟ ਰਹੇ ਆ, ਇਕੱਲੇ ਇੱਕ ਕਾਲਜ ਨਹੀਂ, ਸਾਰੇ ਕਾਲਜਿਸ 15-1500 ਡਾਲਰ ਬਿਨਾਂ ਮਤਲਬ ਤੋਂ ਫੀਸ ਵਧਾਉਂਦੇ ਆ, ਜਦ ਕਿ ਇਹਨਾਂ ਨੂੰ ਅੱਗੋਂ ਪੁੱਛੋ ਤੇ ਇਹਨਾਂ ਨੂੰ ਪਤਾ ਨਹੀਂ ਹੁੰਦਾ ਵੀ ਕਾਹਦੀ ਫੀਸ ਵਧਾਈ ਆ ਅਸੀਂ। ਸੋ ਮੈਂ ਮਾਪਿਆਂ ਨੂੰ ਵੀ ਇਹੀ ਬੇਨਤੀ ਕਰਦਾ ਵੀ ਅੱਜ ਦੀ ਡੇਟ 'ਚ ਉਹ ਕੈਨੇਡਾ ਨਹੀਂ ਰਿਹਾ ਹੈਗਾ। ਹਰ ਇੱਕ ਚੀਜ਼ ਵੱਲੋਂ ਦੇਖ ਲਓ ਤੁਸੀਂ, ਹੁਣ ਤੇ ਕਾਲਜਿਸ ਵੀ ਇਦਾਂ ਦੇ ਕੰਮ ਕਰ ਰਹੇ ਆ। ਜੇ ਆਪਣੇ ਬੱਚਿਆਂ ਨੂੰ ਤੁਸੀਂ ਭੇਜਣਾ, ਕਿਸੇ ਗੱਲ ਕਰਕੇ ਇੱਥੇ ਭੇਜੋ, ਕਿਸੇ ਦੇ ਪਿੱਛੇ ਲੱਗ ਕੇ ਭੇਜਣ ਦਾ ਅੱਜ ਦੀ ਡੇਟ 'ਚ ਕੋਈ ਫਾਇਦਾ ਨਹੀਂ ਹੈਗਾ। ਹੁਣ ਤੇ ਕਾਲਜਿਸ ਵੀ ਲੁੱਟਣ ਤੇ ਆ ਚੁੱਕੇ ਆ। ਸੋ ਪਲੀਜ਼ ਥੋੜ੍ਹਾ ਸੋਚ ਸਮਝ ਕੇ ਵਿਚਾਰ ਕਰਕੇ ਆਪਣੇ ਬੱਚਿਆਂ ਨੂੰ ਇੱਥੇ ਭੇਜੋ ਅੱਜ ਦੀ ਡੇਟ 'ਚ ਜੇਕਰ ਤੁਸੀਂ ਭੇਜਣਾ ਆ। ਨਾ ਮੇਰੇ ਪਿੱਛੇ ਲੱਗੋ, ਨਾ ਕਿਸੇ ਹੋਰ ਦੇ ਪਿੱਛੇ ਲੱਗੋ, ਕਿਸੇ ਵੀ ਬੰਦੇ ਦੇ ਪਿੱਛੇ ਨਾ ਲੱਗੋ। ਜਿਹੜੇ ਅੱਜ ਤੋਂ 4-5 ਸਾਲ ਪਹਿਲਾਂ ਆਏ ਜਾਂ 2-4 ਸਾਲ ਪਹਿਲਾਂ ਵੀ ਆਏ, ਉਹਨਾਂ ਦਾ ਵਧੀਆ ਸਿਸਟਮ ਲੱਗ ਗਿਆ। ਅੱਜ ਦੀ ਡੇਟ 'ਚ ਇੱਥੇ ਆ ਕੇ ਐਸਟੈਬਲਿਸ਼ ਕਰਨਾ, ਥਿੰਗਸ are very difficult, ਠੀਕ ਆ। ਉਹ ਵੀ ਪਲੱਸ 2 ਕਰਕੇ। ਮੈਂ ਕਿੰਨੀਆਂ ਵੀਡੀਓਜ਼ ਦੇ ਵਿੱਚ ਕਹਿਣਾ, ਤਾਂ ਵਾਰ-ਵਾਰ ਕਹਿਣਾ ਕਿਉਂਕਿ ਡਿਫੀਕਲਟ ਹੈਗਾ। ਮੈਂਟਲ ਪ੍ਰੈਸ਼ਰ ਜਿਹੜਾ ਇੱਥੇ ਬੱਚੇ ਤੇ ਰਹਿੰਦਾ ਨਾ, ਉਹ ਸਿਰਫ ਉਹ ਬੱਚੇ ਨੂੰ ਪਤਾ, ਨਾ ਈਵਨ ਦੋ ਪੇਰੈਂਟਸ ਨੂੰ ਵੀ ਨਹੀਂ ਪਤਾ ਬੈਕ ਹੋਮ, ਕਿਉਂਕਿ ਉਹ ਬੱਚਾ ਫੇਸ ਕਰ ਰਿਹਾ ਇੱਥੇ। ਸੋ ਪਲੀਜ਼ ਸੋਚ ਸਮਝ ਕੇ ਡਿਸੀਜਨ ਲਓ। ਇੰਨੇ ਪੈਸਿਆਂ ਦੇ ਵਿੱਚ ਤੁਸੀਂ ਉੱਥੇ ਆਪਣੇ ਬੱਚੇ ਦੀ ਪੜ੍ਹਾਈ ਕਰਾਓ ਤੇ ਉਹ ਕੀ ਨਹੀਂ ਕਰ ਸਕਦੇ? ਜਿਸ ਮਰਜ਼ੀ ਫੀਲਡ 'ਚ ਉਹਨੂੰ ਪੜ੍ਹਾ ਲਓ, ਠੀਕ ਆ, ਤੁਹਾਡੇ ਤੋਂ ਪੈਸੇ ਫੇਰ ਵੀ ਬਚ ਜਾਣਗੇ। ਬੜੇ ਜਾਣੇ ਫੇਰ ਮੇਰੀ ਵੀਡੀਓ ਦੇ ਥੱਲੇ ਆ ਕੇ ਕਮੈਂਟ ਕਰਨਗੇ ਕਿ ਬਾਈ ਤੂੰ ਕਿਉਂ ਨਹੀਂ ਵਾਪਸ ਆ ਜਾਂਦਾ। ਕੋਈ ਨਾ, ਕੋਈ ਟੈਨਸ਼ਨ ਨਹੀਂ, ਮੈਨੂੰ ਕਰਨ ਦਿਓ ਉਹਨਾਂ ਨੂੰ ਕਮੈਂਟ। ਪਰ ਮੇਰਾ ਇੱਕੋ ਮੋਟਿਵ ਹੁੰਦਾ ਹਰ ਵੀਡੀਓ ਦੇ ਵਿੱਚ, ਤੁਹਾਡੀਆਂ ਅੱਖਾਂ ਖੋਲ੍ਹਾਂ, ਤੁਹਾਨੂੰ ਸੱਚਾਈ ਨਾਲ ਰੂਬਰੂ ਕਰਾਵਾਂ। ਮੇਰਾ ਬਸ ਇਹੀ ਮੋਟਿਵ ਹੁੰਦਾ ਹਰ ਵੀਡੀਓ 'ਚ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ, ਤੁਹਾਨੂੰ ਕੁਛ ਨਾ ਕੁਛ ਨਵਾਂ ਪਤਾ ਲੱਗਾ ਹੋਊਗਾ ਮੇਰੀ ਵੀਡੀਓ ਦੇ ਥਰੂ ਤੇ ਤੁਹਾਡੀਆਂ ਅੱਖਾਂ ਖੁੱਲ੍ਹੀਆਂ ਹੋਣਗੀਆਂ ਵੀ ਕੈਨੇਡਾ ਦੇ ਕਾਲਜਿਸ ਕੀ ਕਰ ਰਹੇ ਨੇ ਅੱਜ ਦੀ ਡੇਟ ਦੇ ਵਿੱਚ ਬੱਚਿਆਂ ਦੇ ਨਾਲ। ਵੀਡੀਓ ਵਧੀਆ ਲੱਗੀ ਹੋਵੇ, ਅੱਗੇ ਸ਼ੇਅਰ ਕਰਨਾ ਨਾ ਭੁੱਲਿਓ ਤਾਂ ਕਿ ਬਾਕੀਆਂ ਦੀਆਂ ਵੀ ਅੱਖਾਂ ਖੁੱਲ੍ਹ ਸਕਣ ਤੇ ਉਹਨਾਂ ਨੂੰ ਕੈਨੇਡਾ ਦੇ ਕਾਲਜਿਸ ਦੀ ਸੱਚਾਈ ਪਤਾ ਲੱਗ ਸਕੇ। ਬਾਕੀ ਮੈਂ ਥੱਲੇ ਆਪਣੀ ਆਈਡੀ ਮੈਂਸ਼ਨ ਕਰ ਦਿੰਦਾ, ਜੇ ਕਿਸੇ ਨੇ ਪਰਸਨਲੀ ਮੈਨੂੰ ਕਾਲਜਿਸ ਦੇ ਨਾਮ ਪੁੱਛਣੇ, ਮੈਂ ਉਹ ਵੀ ਤੁਹਾਨੂੰ ਦੱਸ ਦਵਾਂਗਾ। ਤੇ ਜਲਦੀ ਮਿਲਦੇ ਅਗਲੀ ਵੀਡੀਓ ਦੇ ਨਾਲ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।